ਗੁਰੂ ਕੌਣ ਹੈ? ਜੋ ਹਨੇਰੇ 'ਚ ਪ੍ਰਕਾਸ਼ ਕਰਦਾ ਹੈ। ਸੋ ਸਾਰੇ ਜੋ ਜੀਵ ਜੰਤੂਆਂ ਨੂੰ ਗਿਆਨ ਦਿੰਦਾ ਹੈ। ਇੱਕ ਧਾਗੇ 'ਚ ਪਰੋਏ ਹੋਏ ਹਨ ਕਈ ਮਣਕੇ। ਆ ਬੈਠੇ 35-36 ਭਗਤ ਗੁਰੂ ਸਾਹਿਬਾਨ, ਸਾਰਿਆਂ ਦੀ ਇੱਕ ਸੋਚ ਸੀ, ਵਿਚਾਰਧਾਰਾ ਇੱਕ ਸੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਇੱਕ ਸਿੱਖ ਹੈ, ਇੱਕ ਸਿੱਖੀ ਹੈ। ਸਿੱਖ ਬਾਹਰੋਂ ਬਣਾਂਗੇ, ਦਾਖਲਾ ਲਵਾਂਗੇ, ਸਿੱਖੀ ਅੰਦਰੋਂ ਬੋਲਿਆਂ ਪਤਾ ਲੱਗੇਗਾ। ਸਾਡੇ ਕਦਮ ਟੁਰਦਿਆਂ, ਸਾਡੇ ਵਿਵਹਾਰ ਤੋਂ, ਕਿਰਤ ਤੋਂ, ਕਰਮ ਤੋਂ ਸਾਡਾ ਸਿੱਖੀ ਬਣੇਗੀ। ਅੰਦਰੋਂ ਭੰਡਾਰਾ ਉੱਠਣਾ ਹੈ ਧੁਨੀ ਤੋਂ। ਦਿਲ ਕੰਡਕਟਰ ਹੈ, ਡਰਾਈਵਰ ਨੇ ਤੇ ਗੱਡੀਆਂ ਚਲਾਣੀ ਹੈ, ਉਹਨੂੰ ਟੈਨਸ਼ਨ ਨਹੀਂ ਦੇਣੀ, ਚਿੰਤਾ ਨਹੀਂ ਕਰਨੀ। ਅੱਛਾ ਜੀ, ਇਹ ਕੰਡਕਟਰ ਸੀਟੀ ਵਜਾਏਗਾ, ਸੋ ਸਵਾਰੀਆਂ ਤੋਂ ਮਾਇਆ ਇਕੱਠੀ ਕਰੇਗਾ। ਇਹ ਦਿਲ ਤੇ ਸਭ ਕੁਝ ਸ਼ਬਦ ਬਣਦਾ ਹੈ। ਸੋ ਸਾਰੀਆਂ ਵੀਡੀਓ ਮੇਰੇ ਵਾਸਤੇ ਹਨ, ਮੇਰੇ ਵਾਸਤੇ ਸਿੱਖਿਆ ਹੈ। ਦੂਸਰੇ ਨੂੰ ਅਸੀਂ ਉਪਦੇਸ਼ ਦਿੰਦੇ ਹਾਂ, ਨਹੀਂ। ਇੱਕ ਬੰਦਾ ਸੁਧਰਿਆ ਹੋਇਆ, ਇੱਕ ਸਿੱਖ ਬਣਿਆ ਹੋਇਆ ਬਹੁਤ ਪਾਵਰ ਰੱਖਦਾ ਹੈ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿੰਦੇ ਉਹ ਕਾਣਾ ਹੋ ਗਿਆ। ਅੱਛਾ, ਕਾਣਾ ਦੂਜੀ ਤਰ੍ਹਾਂ ਨਹੀਂ ਸੀ ਹੋਇਆ। ਕਹਿੰਦੇ ਨੇ ਦਾੜ੍ਹੀ ਰੰਗਾ ਲਈ ਇਹਨਾਂ ਨੇ ਅੰਗਰੇਜ਼ਾਂ ਨੂੰ ਖੁਸ਼ ਕਰਨ ਲਈ, ਇਹ ਲੇਡੀ ਸੰਗੀਤ, ਸੋ ਇਹ ਕਾਣਾ ਹੋ ਗਿਆ। ਇਹ ਨਿਹੰਗ ਸਿੰਘ ਆਉਣਗੇ, ਅਕਾਲ ਕਾਲ ਵਾਲੇ। ਠੀਕ ਹੈ, ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲੀ ਬਣ ਕੇ ਤਿਆਰ ਹੋ ਕੇ ਪਤਾ ਵੀ ਨਹੀਂ ਲੱਗਦਾ, ਦੁਕਾਨਦਾਰ ਵੀ ਟਪਲਾ ਖਾ ਜਾਂਦਾ ਹੈ। ਸੋ ਆਖਰ ਸੱਚ ਦੀ ਜਿੱਤ ਹੋਏਗੀ, ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਕੁਦਰਤ ਨੂੰ ਸਮਝਣਾ ਪਏਗਾ, ਕੁਦਰਤ ਦੀ ਤਾਕਤ ਬਹੁਤ ਹੈ।
ਅਸੀਂ ਦਾਤੇ ਦੀਆਂ ਦਾਤਾਂ ਮੰਗਦੇ ਹਾਂ, ਦਾਤੇ ਨੂੰ ਨਹੀਂ ਮੰਗਦੇ। ਉਹ ਕਹਿੰਦਾ ਮੈਂ ਆਵਾਂ, ਨਾ, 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 ਤੂੰ ਨਾ ਆਈਂ, ਤੂੰ ਆ ਗਿਆ ਤੇ ਪੰਗਾ ਪੈ ਜਾਣਾ। ਫਿਰ ਸੱਚ ਬੋਲਣਾ ਪੈਣਾ, ਸਤ ਸੰਤੋਖ ਧੀਰਜ ਦਇਆ। ਹੁੰਦਾ ਪਟਿਆਲੇ ਆ, ਕਹਿੰਦਾ ਮੈਂ ਆ ਗਿਆ, 1 ਮਿੰਟ 'ਚ ਆ ਗਿਆ, ਮੈਂ ਸਮਾਣੇ ਆ ਜੀ। ਝੂਠ ਬੋਲਦਾ ਹੈ ਸ਼ੀਸ਼ੇ 'ਚ। ਇਹ ਸਾਡਾ ਮਨ ਸ਼ੀਸ਼ਾ ਹੈ ਦੂਸਰਾ, ਜਿਹੜਾ ਬੀਜ ਬੀਜਾਂਗੇ ਉਹੀ ਉੱਗੇਗਾ। ਇਹ ਆਪਣੀ ਸ਼ਕਲ ਬਦਲ ਲੈਂਦਾ ਹੈ, ਕਈ ਸ਼ਕਲਾਂ ਬਣਾ ਲੈਂਦਾ ਹੈ। ਇਹ ਮਨ ਨੂੰ ਸਮਝਣਾ ਪਏਗਾ। ਇਹ ਗੋਚਰ ਹੈ, ਨਿਜ ਘਰ ਆਉਣਾ ਪਏਗਾ, ਨਿਜ ਰੂਪ ਸਮਝਣਾ ਪਏਗਾ, ਮੰਨਣਾ ਪਏਗਾ। ਅੱਛਾ, ਜਿੱਥੇ ਗੁਰਬਾਣੀ ਲਾਗੂ ਨਹੀਂ ਹੁੰਦੀ, ਉਹ ਨਹੀਂ, ਸਾਡੀ ਮੱਤ ਥੋੜ੍ਹੀ ਹੈ। ਰਜੋ, ਤਮੋ, ਸਤੋ, ਇਹ ਤਿੰਨ ਪੰਡਾਂ ਉਤਾਰ ਕੇ ਤੁਰੀਆ ਅਵਸਥਾ 'ਚ ਜਾਣਾ ਪਏਗਾ। ਆਗਿਆ ਚੱਕਰ ਖੋਲ੍ਹਣਾ ਪਏਗਾ। ਅੱਛਾ ਜੀ, ਸੋ ਹੁਕਮ ਮੰਨਣਾ ਪਏਗਾ, ਭਾਣਾ ਮੰਨਣਾ ਪਏਗਾ। ਜੋ 1 ਮਿੰਟ ਸਕਿੰਟ ਪਿੱਛੇ ਲੰਘ ਗਿਆ, ਉਹਦਾ ਭਾਣਾ ਸੀ, ਉਹਦਾ ਹੁਕਮ ਸੀ। ਕਾਇਆ ਹੰਸ ਤੁਰ ਮੇਲ ਕਰਤਾ ਲਿਖ ਪਿਆ, ਸਭ ਮਹਿ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ। ਇਹ ਸੰਜੋਗ ਵਿਜੋਗ ਧੁਰੋਂ ਹੀ ਲਿਖੇ ਹਨ, ਧੁੰਨੀ ਤੋਂ। ਆਹ ਹੈ ਅੰਦਰ, ਇੱਥੇ ਇਹਦਾ ਫੈਸਲਾ ਚੱਲਦਾ ਹੈ। ਨਿੱਕਾ ਜਿਹਾ ਪੁਰਜਾ ਹੈ ਬਦਾਮ ਜਿੱਡਾ, ਪਿੱਛੇ ਅਖਰੋਟ ਵਰਗਾ ਹੈ, ਇਹ ਕੈਲਕੂਲੇਸ਼ਨ ਕਰਦਾ ਹੈ। ਸੋ ਇਹ ਕੂਕਰ ਭੌਂਕੇਗਾ। ਅੱਛਾ ਜੀ, ਪਿੱਛੋਂ ਤੇ ਹਵਾ ਆ ਰਹੀ ਹੈ, ਪਿੱਛੇ ਜਿਵੇਂ ਐਂਪਲੀਫਾਰਮ ਹੁੰਦਾ ਹੈ, ਸਾਡਾ ਮਾਈਕ ਲੱਗਾ ਹੋਇਆ ਹੈ, ਪਿੱਛੋਂ ਹਵਾ ਆ ਰਹੀ ਹੈ। ਇਹ ਕੂਕਰ ਭੌਂਕੇਗਾ। ਕਿਉਂ? ਮਾਲਕ ਨੂੰ ਪਤਾ ਲੱਗੇ, ਚੋਰ ਆ ਗਏ, ਕੁਛ ਆ ਗਏ। ਕੂਕਰ ਭੌਂਕੇ ਹੀ ਨਹੀਂ, ਮਾਲਕ ਦਾ ਵਫਾਦਾਰ ਹੋਇਆ ਹੀ ਨਹੀਂ। ਠੀਕ ਹੈ, ਮਰ ਤੇ ਜਾਣਾ ਹੀ ਹੈ ਇੱਕ ਦਿਨ। ਬਾਬਾ ਫਤਿਹ ਸਿੰਘ ਜੀ ਕਹਿੰਦੇ, ਜੇ ਤੁਹਾਨੂੰ ਛੱਡ ਦਿੱਤਾ ਜਾਏ, ਕੀ ਕਰੋਗੇ? ਕਹਿੰਦੇ, ਬਾਹਰ ਜਾਵਾਂਗੇ, ਬਾਹਰ ਪ੍ਰਚਾਰ ਕਰਾਂਗੇ ਸਿੱਖੀ ਦਾ, ਫੌਜ ਤਿਆਰ ਕਰਕੇ ਤੇਰੇ ਨਾਲ ਲੜਾਂਗੇ। ਅੱਛਾ, 1 ਮਿੰਟ 'ਚ ਉਹਨੂੰ, ਕਿੱਥੇ ਉਹਨਾਂ ਨੂੰ ਡਰਾ ਰਿਹਾ ਹੈ, ਮੌਤ ਦਾ ਭੈ ਦੇ ਰਿਹਾ ਹੈ, ਕਿੱਥੇ 1 ਮਿੰਟ 'ਚ ਉਹਨੂੰ ਆਪਣੀ ਉਹਦੀ ਮੌਤ ਯਾਦ ਕਰਾਤੀ ਹੈ। ਬਾਹਰ ਜਾਣਗੇ, ਫਿਰ ਫੌਜ ਲਿਆਉਣਗੇ, ਫਿਰ ਲੜਨਗੇ।
ਫਿਰ ਫਤਿਹ ਕਰਨਗੇ। ਆਂਹਦਾ, ਅੱਛਾ, ਮੌਤ ਯਾਦ ਆ ਗਈ। ਜਦੋਂ ਮੌਤ ਯਾਦ ਆ ਗਈ, ਕੰਬਣ ਲੱਗ ਪਿਆ ਹੈ। ਇੰਨੀ ਸੋਚ, ਇੰਨੀ ਸ਼ਬਦ। ਸੋ ਜੇ ਮਾਤਾ ਪਿਤਾ ਦੇ ਸਾਹਮਣੇ ਕੋਈ ਬੱਚਾ ਗਲਤੀ ਕਰਦਾ ਹੈ, ਵੱਡੇ ਨੂੰ ਤਾੜਿਆ ਜਾਂਦਾ ਹੈ। ਤਾਂ ਹੀ ਇਹ ਬਾਬਾ ਜ਼ੋਰਾਵਰ ਸਿੰਘ ਵੀ ਬਚਨ ਬੋਲ ਸਕਦੇ ਸੀ, ਫਿਰ ਉਹ ਦੋਸ਼ੀ ਹੋ ਸਕਦੇ ਹਨ ਕੁਦਰਤ ਦੇ ਉਲਟ। ਜਿੱਥੇ ਵੱਡਾ ਹੈ, ਕੋਲ ਵੱਡਾ ਹੈ, ਸੋ ਸਾਹਮਣੇ ਕੋਈ ਲੜ ਰਿਹਾ ਹੈ, ਉਹ ਵੀ ਦੋਸ਼ੀ ਹੈ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਵੱਡੇ ਸਾਕੇ ਬਣਾਏ, ਬਾਬਾ ਫਤਿਹ ਸਿੰਘ ਜੀ ਕਹਿੰਦੇ, ਬਾਹਰ ਜਾਵਾਂਗੇ ਅਸੀਂ, ਫੌਜ ਤਿਆਰ ਕਰਾਂਗੇ, ਫਿਰ ਤੇਰੇ ਤੇ ਚੜ੍ਹਾਈ ਕਰਾਂਗੇ, ਫਤਿਹ ਕਰਾਂਗੇ। ਮੌਤ ਯਾਦ ਕਰਾਤੀ ਕਿੱਥੇ? ਇੱਕ ਮਿੰਟ 'ਚ ਹੀ। ਜਦੋਂ ਮੌਤ ਅਸੀਂ ਸਿਰ ਤੇ ਸਮਝਦੇ ਹਾਂ, ਫਿਰ ਸਾਰਾ ਸਾਡਾ ਸਭ ਕੁਝ ਸਰਕਲ ਠੀਕ ਚੱਲੇਗਾ। ਇਹ ਮੁਸ਼ੱਕਤ ਘੱਲਣੀ ਪਏਗੀ, ਗੱਲਾਂ ਨਾਲ ਗੱਲ ਨਹੀਂ ਬਣਨੀ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ ਦੇ। ਇਹ ਕੂਕਰ ਭੌਂਕੇਗਾ, ਠੀਕ ਹੈ। ਇਹ ਕੂਕਰ ਦੀ ਜੀਭ 'ਚ ਰਸ ਨਹੀਂ ਜੋ ਸਾਡੇ ਬੰਦਿਆਂ ਦੀ ਜੀਭ 'ਚ ਰਸ ਹਨ। ਠੀਕ ਹੈ, ਅਸੀਂ ਹੈ ਪਸ਼ੂ ਹੀ ਹਾਂ, ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਇਹ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਬੀਜ ਰੂਪ ਹੈ। ਪਰਮੇਸ਼ਰ ਨੇ ਸਾਨੂੰ ਬੀਜ ਦਿੱਤਾ ਹੈ, ਧਰਤੀ ਦਿੱਤੀ ਹੈ, ਸਰੀਰ ਦਿੱਤਾ ਹੈ। ਪਰਮੇਸ਼ਰ ਕਹਿੰਦਾ, ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ 'ਚ ਬਿਠਾ ਦਿੰਦਾ ਹੈ। ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਸਭ ਕੁਝ ਠੀਕ ਕੀਤਾ, ਆਓ ਬੈਠੋ, ਚਲਾਓ। ਉਹਦਾ ਰਾਜ ਰਹਿਣਾ ਹੈ ਖਾਲਸਾ ਸਦਾ ਲਈ। ਅਸੀਂ ਛੋਟੀ ਸੋਚਦੇ ਹਾਂ, ਇਹ ਭਈਏ ਜੀ, ਇਹ ਮਜ਼੍ਹਬੀ ਸਿੰਘ ਜੀ, ਇਹ ਹਰੀਕੇ ਜਨ ਨਹੀਂ। ਆਹ ਬੈਠੇ 35, 36, ਜਦੋਂ ਸਾਡੇ ਗੁਰੂ ਸਾਹਿਬਾਨਾਂ ਨੇ, ਸੋ ਜਿਵੇਂ ਅੱਜ ਵਿਦੇਸ਼ 'ਚ ਕਰਦੇ ਨੇ, ਕੋਈ ਜਾਤ ਪਾਤ ਮਿਟਾਈ, ਵਰਨ ਭੇਦ ਰੰਗ ਰੂਪ ਮਿਟਾਏ, ਸਾਰੇ ਰੰਗ ਨਰੈਣ ਦੇ ਹਨ। ਵਿਰਲੇ ਨੂੰ ਸਮਝ ਆਏਗੀ, ਇਹ ਜੋ ਗੁਰਬਾਣੀ ਹੈ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਇਹ ਸਤਿਗੁਰ ਦੀ ਬਾਣੀ ਮੰਨਣੀ ਪਏਗੀ। ਗੁਰੂ ਕੀ ਹੈ? ਬਹੁਵਚਨ ਹੈ, ਸਾਰੇ ਸਤਿਗੁਰ ਹੀ ਹਨ ਜਿਹੜੇ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਸੀਂ ਆਹਨੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਿਓ, ਨਹੀਂ, ਮੰਨਿਆ ਨਹੀਂ ਅਸੀਂ। ਅਸੀਂ ਦੂਸਰੇ ਨੂੰ ਉਪਦੇਸ਼ ਦਿੰਦੇ ਹਾਂ। ਨਹੀਂ, ਇਹ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸੋ ਇਹ ਤੇਗ ਦੇ ਧਣੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਹੱਕ ਸੱਚ ਦੀ, ਪਹਿਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜੰਝੂ ਪਾਇਆ, ਉਹਨਾਂ ਪਾਇਆ ਨਹੀਂ। ਨੌਵੇਂ ਪਾਤਸ਼ਾਹ ਜੀ ਨੇ ਜੰਝੂ ਦੀ ਰਾਖੀ ਲਈ ਆਪਣਾ ਇਹ ਬਲੀਦਾਨ ਦਿੱਤਾ, ਸ਼ਹਾਦਤ ਦਿੱਤੀ। ਸੋ ਹੇਠੋਂ ਗੱਲ ਸਮਝਣੀ ਪਏਗੀ, ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ। ਇਹ ਰੁੱਖ ਕਿੰਨਾ ਵਧਣਾ ਹੈ, ਫਲ ਫੁੱਲ ਲੱਗਣਗੇ, ਥੱਲੇ ਧਰਤੀ 'ਚ ਜੜ੍ਹਾਂ ਲੱਗਣਗੀਆਂ, ਉੱਪਰ ਤਣਾ, ਫੁੱਲ ਫਲ ਸਭ ਕੁਛ। ਸੋ ਵਿਰਲੇ ਨੂੰ ਸਮਝ ਆਏਗੀ ਜੀ, ਇਹ ਭਰਮ ਦੀ ਆਂਡੇ ਵਿੱਚ ਹੀ ਹਾਂ ਸਭ ਕੁਛ ਹੈ। ਉਹ ਪ੍ਰਤਪਾਲਕ ਹੈ, ਉਹ ਦਇਆਵਾਨ ਹੈ, ਉਹ ਮਿਹਰਬਾਨ ਹੈ, ਉਹ ਸਾਰਿਆਂ ਦਾ ਪਿਤਾ ਹੈ, ਜਗਤ ਜਲੰਦੇ ਦਾ। ਕੋਈ ਮਿਸਤਰੀ ਬਣਾ ਕੇ ਚੀਜ਼ ਵਿੱਚ ਨਹੀਂ ਬੈਠਦਾ, ਉਹ 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਜਦੋਂ ਆਇਆ ਹੈ, ਝੂਠ ਵੀ ਨਹੀਂ ਮਾਰ ਸਕਦੇ। ਅੱਛਾ, ਗੇਟ ਖੜਕਾਇਆ, ਕੌਣ ਆਇਆ? ਕਹਿੰਦੇ, ਮੈਂ ਆਇਆ ਜੀ, ਪਰਮੇਸ਼ਰ ਆਇਆ। ਅੱਛਾ, ਮਾਇਆ ਕਹਿੰਦੀ, ਮੈਂ ਵੱਡੀ ਹਾਂ। ਪਰਮੇਸ਼ਰ ਕਹਿੰਦਾ, ਮੈਂ ਵੱਡਾ ਹਾਂ। ਵਡਿਆਈ ਦੇ ਅਸੀਂ ਭੁੱਖੇ ਹਾਂ, ਵਡਿਆਈ ਕਰਕੇ ਬਿਨ ਪਾਣੀ ਤੋਂ ਡੁੱਬ ਜਾਵਾਂਗੇ। ਸੋ ਇਹ ਸਿਸਟਮ ਨਾਲ ਚੱਲਣਾ ਪਏਗਾ, ਜਿਵੇਂ ਰੇਲ ਗੱਡੀ ਹੈ, ਪਟਰੀ ਤੇ ਚੱਲਣਾ ਪਏਗਾ। ਸਾਰਿਆਂ ਦੇ ਆਲੇ ਦੁਆਲੇ ਸਰਕਾਰ ਜਿਹਨੇ ਚਲਾਣੀ ਹੈ, ਪਤਾ ਉਹਨੂੰ ਕਿਵੇਂ ਚਲਾਣੀ ਹੈ। ਕੰਡੇਦਾਰ ਤਾਰ ਸਾਰਿਆਂ ਦੇ ਆਲੇ ਦੁਆਲੇ ਹੈ। ਸੋ ਸਾਰੇ ਭੈ ਔਰ ਡਰ 'ਚ ਔਰ ਪ੍ਰੇਮ 'ਚ ਸਾਰਾ ਖੇਲ ਹੈ। ਮੈਨੂੰ ਆਪਣੇ ਆਪ ਦਾ ਪ੍ਰੇਮੀ ਬਣਨਾ ਪਏਗਾ। ਮੈਂ ਕਿਸੇ ਦਾ ਕੀ ਸਕਾ ਜੇ ਆਪਣਾ ਹੀ ਨਹੀਂ ਸਕਾ? ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ ਪਰਮੇਸ਼ਰ ਨੇ। ਕਦੀ ਸੂਰਜ ਮੰਗਦਾ ਸਾਡੇ ਤੋਂ, ਮੇਰਾ ਪੇ ਉਦੇ ਕਰੋ, ਮੈਨੂੰ ਖਰਚਾ ਦਿਓ, ਮੈਨੂੰ ਪੈਸੇ ਦਿਓ? ਹਵਾ ਮੰਗਦੀ ਹੈ? ਨਹੀਂ। ਇਹ ਅਗਨੀ? ਨਹੀਂ। ਪਰਮੇਸ਼ਰ ਸਾਡੇ ਤੋਂ ਕੀਮਤ ਮੰਗਦਾ ਹੈ? ਨਹੀਂ। ਉਹਨੇ ਸਾਨੂੰ ਦਾਨ 'ਚ ਸਰੀਰ ਦਿੱਤਾ ਹੈ, ਵਿੱਚ ਆਇਆ ਹੋਇਆ ਹੈ। ਵੱਡੇ ਨੂੰ ਸਮਝਣਾ ਪਏਗਾ, ਅਸੀਂ ਸਾਰੇ ਜ਼ੀਰੋ ਹਾਂ, ਪਤਨੀਆਂ ਹਾਂ। ਉਹ ਸਾਡਾ ਮਾਲਕ ਹੈ, ਖਸਮ ਹੈ। ਸੱਚ ਦੀ ਸਵਾਰੀ ਕਰਨੀ ਪਏਗੀ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਫੋਲੋ ਅਪ ਕਰਨਾ ਪਏਗਾ, ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। 24,000 ਨਵੇਂ ਸਵਾਸ ਆ ਰਹੇ ਹਨ। ਇਹ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਜੇ ਜਾਨਵਰ ਪਸ਼ੂ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਉਹਨਾਂ 'ਚ ਸਾਡੇ 'ਚ ਕੀ ਫਰਕ ਹੈ?
ਸੋ ਮਨੁੱਖਾ ਦੇਹ ਮਿਲੀ ਹੈ, ਅੰਦਰ ਹੀ ਲਾਲ ਹੈ, ਅੰਦਰ ਜਵਾਹਰ, ਅੰਦਰ ਤੀਰਥ, ਅੰਦਰ ਸਭ ਕੁਛ ਹੈ ਜੀ। ਦਾਸ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਜੇ ਕੋਈ ਗਲਤ ਸਟੇਟਮੈਂਟ ਦਿੰਦਾ ਹੈ, ਉਹਦੇ ਗਲ ਛਿੱਤਰਾਂ ਦਾ ਹਾਰ ਪਾਉਣਾ ਚਾਹੀਦਾ ਹੈ। ਸੋ ਉਹਦੇ ਤੇ ਪਰਚਾ ਦਰਜ ਕਰਨਾ ਚਾਹੀਦਾ ਹੈ। ਸੋ ਪਰਮੇਸ਼ਰ ਸਾਰਿਆਂ ਦੀ ਪ੍ਰਤਿਪਾਲ ਕਰ ਰਿਹਾ ਹੈ, ਸਭ ਵੇਖ ਰਿਹਾ ਹੈ, ਤੇਰੇ ਅੰਦਰ ਹੀ ਹੈ। ਇੱਕ ਬਾਹਰ ਸਰੀਰ ਹੈ, ਇੱਕ ਅੰਦਰ ਸੂਖਮ ਸਰੀਰ ਹੈ। ਸੋ ਇਹ ਆਗਿਆ ਚੱਕਰ ਖੁੱਲ੍ਹਣਾ ਪਏਗਾ। ਦਿਵ ਦ੍ਰਿਸ਼ਟੀ, ਇਹ ਤਰਲੋਚਨ ਤੀਜੀ ਅੱਖ ਨਾਲ ਦਿਸੇਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਜਿੰਨੀ ਬੁੱਧ ਹੈ, ਮੱਤ ਹੈ, ਉਸ ਹਿਸਾਬ ਤੇ ਸਾਡਾ ਡਰਾਈਵਰ ਸਰੀਰ ਚਲਾਉਂਦਾ ਹੈ, ਮਨ ਚਲਾਉਂਦਾ ਹੈ। ਠੀਕ ਹੈ ਸਭ ਕੁਛ, ਮੈਂ ਆਪਣੇ ਆਪ ਨੂੰ ਸੰਭਾਲਾਂ। ਇਹ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਜੇ ਕੁਰਲੀਆਂ ਕਰੀਏ, ਨਹੀਂ। 90% ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ, ਇਹ ਕੌਡੀਆਂ ਕਰਕੇ, ਮਾਇਆ ਕਰਕੇ। ਸੋ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਦਾਸ ਦੀ ਖੋਜ ਹੈ, ਆਪੇ ਹੀ ਪ੍ਰਗਟ ਹੋਏਗੀ, ਕੋਈ ਨਹੀਂ ਰੋਕ ਸਕਦਾ। ਸੋ ਸਭ ਕੁਛ ਆਪਣੇ ਆਪ ਚੱਲ ਰਿਹਾ ਹੈ। ਪਹਿਲਾਂ ਮੋਟਰਾਂ ਸਨ ਪਟੇ ਵਾਲੀਆਂ, ਮੋਨੋਬਲਾਕ, ਕਿੱਥੇ ਗਈਆਂ? ਕੋਈ ਨਾ ਕੋਈ ਖੋਜੇਗਾ, ਕੋਈ ਨਾ ਕੋਈ ਭਗਤ ਹੈ, ਮਹਾਪੁਰਸ਼ ਹੈ, ਸੰਤ ਹੈ। ਸੰਤ ਪਹੁੰਚੇ ਹੋਏ ਦਾ ਨਾਂ ਹੈ। ਆਹ ਬੈਠੇ 36। ਦੋ ਗੱਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਨਹੀਂ ਹਨ, ਕਿਤੇ ਵੀ ਝੂਠ ਨਹੀਂ ਹੈ। ਇੱਕ ਏਕਾ ਨਹੀਂ ਹੈ। ਜੇ ਦੂਜਾ ਹੈ ਰੱਬ, ਫਿਰ ਏਕਾ ਲਿਖਿਆ ਹੁੰਦਾ, ਫਿਰ ਤਾਂ ਗਿਣਤੀ ਹੋਏਗੀ, ਕਿਹੜਾ ਫੁੱਫੜ ਆਇਆ? ਜੇ ਫੁੱਫੜ ਹੈ ਹੀ ਇੱਕ ਹੈ, ਫਿਰ ਕਿਹੜਾ ਫੁੱਫੜ ਆਇਆ? ਨਹੀਂ, ਤਾਂ ਏਕਾ ਨਹੀਂ ਲਿਖਿਆ। ਸਾਰੀ ਸੱਚ ਹੈ ਗੁਰਬਾਣੀ। ਦਾਸ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਪਰ ਚੌਥੇ ਪਦ ਦਾ ਗਿਆਨ ਹੈ, ਇਹ ਤੁਰੀਆ ਅਵਸਥਾ ਦਾ ਖੁੱਲ੍ਹ ਜੇਗਾ ਜੇ ਕੋਈ ਚੀਜ਼ ਦਾ ਪਤਾ ਲੱਗ ਜੇ। ਸਭ ਕੁਛ ਅਸੀਂ ਪੇਟ ਚੋਂ ਨਹੀਂ, ਅਸੀਂ ਅਧੂਰੇ ਹਾਂ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਵੇਖਿਆ ਅਧੂਰੇ ਹਾਂ। ਇਹ ਜਾਨਵਰ ਪਸ਼ੂ, ਇਹ ਜੰਮਦਿਆਂ ਸਾਰ ਮਾਂ ਦੇ ਥਣ ਲੱਭਦੇ ਹਨ। ਕਿਹਨੇ ਗਿਆਨ ਦਿੱਤਾ? ਪਰਮੇਸ਼ਰ ਨੇ ਪਹਿਲਾਂ ਹੀ ਪਾਤਾ, ਅਸੀਂ ਅਧੂਰੇ ਹਾਂ। ਜੋ ਸਾਨੂੰ ਸਮਾਜ 'ਚ ਮਾਤਾ ਪਿਤਾ ਦੇ ਅੰਸ਼ 'ਚ, ਇਹ ਨਿੱਕੇ ਬੱਚੇ ਨਾ ਸਮਝੋ, ਇਹ ਵੱਡੇ ਹਨ। ਜੋ ਨੈਗੇਟਿਵ ਗੱਲਾਂ ਹਨ, ਇਹਨਾਂ ਦੇ ਦੂਸਰੇ ਕਮਰੇ 'ਚ ਕਰੋ, ਬਚੋ।
ਕਈ ਜਮਾਤਾਂ ਬੱਚੇ ਮਾਂ ਦੇ ਪੇਟ 'ਚ ਪੜ੍ਹ ਜਾਂਦਾ ਹੈ। ਮਾਂ ਜਦੋਂ ਮੋਬਾਈਲ ਦੇਖਦੀ ਹੈ, ਨੈਗੇਟਿਵ ਗੱਲਾਂ ਵੇਖਦੀ ਹੈ, ਬੱਚੇ ਤੇ ਅਸਰ ਪੈਂਦਾ ਹੈ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਇਹ ਸਕਾਰਾਤਮਕ ਸੋਚ ਬਣਾਉਣੀ ਪਏਗੀ, ਚੜ੍ਹਦੀ ਕਲਾ 'ਚ ਰਹਿਣਾ ਪਏਗਾ। ਦੁੱਖ ਸੁੱਖ ਇਹ ਦੋਨੇ ਕੱਪੜੇ ਹਨ, ਮਾਇਆ ਹੱਥਾਂ ਦੀ ਮੈਲ ਹੈ, ਆਉਣ ਜਾਣ ਦਾ ਖੇਲ ਹੈ ਜੀ। ਸੋ ਸੰਤ ਵਿਰਲੇ ਹਨ, ਪਹੁੰਚੇ ਹੋਏ ਦਾ ਨਾਂ ਸੰਤ ਹੈ। ਭਗਤ ਕਬੀਰ ਜੀ ਖਾਲਸਾ ਹਨ। ਸੋ ਖਾਲਸਾ ਕੀ ਹੈ? ਖਾਲਸਾ ਪਿਓਰ ਦਾ ਨਾਂ ਹੈ, ਸ਼ੁੱਧ ਦਾ ਨਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।